ਗਰੀਬਾਂ ਦੇ ਜੇ ਬੱਚੇ ਜਦੋਂ ਲੀਡਰ ਬਣਨਗੇ ਨਾ, ਉਦੋਂ ਇਹ ਦੇਸ਼ ਦਾ ਤਰੱਕੀ ਹੋਣੀ ਹੈ। ਅਫਗਾਨਿਸਤਾਨ ਦੇ ਤਾਂ ਜਾ ਕੇ ਟਵੀਟ ਕਰਤਾ ਨਾ, ਤੇ ਇੱਕ ਪੰਜਾਬ ਲਈ ਤਾਂ ਇੱਕ ਟਵੀਟ ਕਰ ਲਓ। ਮੋਦੀ ਵਰਗਿਆਂ ਨੇ ਕੁਛ ਨਹੀਂ ਕਰਨਾ। ਅੱਜ ਬਣ ਕੇ ਤੇ ਵੱਡੇ ਵੱਡੇ ਅਡਾਨੀਆਂ ਦੇ, ਅੰਬਾਨੀਆਂ ਦੇ ਬਣ ਗਿਆ।
ਮੇਰਾ ਪੈਨ।
ਅੰਬਾਨੀਆਂ ਵਾਸਤੇ ਤੁਹਾਨੂੰ ਵੋਟਾਂ ਥੋੜ੍ਹੀ ਪਾਈਆਂ ਸੀ। ਹੋਰ ਤੁਸੀਂ ਸੁਣਾਓ ਬਾਈ ਵੀਰੋ, ਸਾਰੇ ਠੀਕ ਠਾਕ ਹੋ ਜੀ? ਕਿਆ ਹਾਲ ਚਾਲ ਹੈ ਤੁਹਾਡੇ?
ਠੀਕ ਹੋ ਜੀ।
ਤੇ ਆਪਾਂ ਅੱਜ ਥੋੜ੍ਹੀ ਜਿਹੀ ਵੀਡਿਓ ਵੱਡੀ ਬਣਾਵਾਂਗੇ, ਤੇ ਪਲੀਜ਼ ਸਾਡੀ ਵੀਡਿਓ ਪੂਰੀ ਵੇਖਿਓ ਜੇ ਬਾਈ ਜੀ। ਜਿੱਥੇ ਵੀ ਸਾਡੀ ਵੀਡਿਓ ਪਹੁੰਚੇ ਤਾਂ ਜ਼ਰੂਰ ਇਸ ਵੀਡਿਓ ਨੂੰ ਜ਼ਰੂਰ ਸ਼ੇਅਰ ਕਰਿਆ ਜੇ ਅੱਗੇ। ਇਹ ਅਸੀਂ ਆਪਦੇ ਲਈ ਨਹੀਂ ਕਹਿ ਰਹੇ, ਕਿਉਂਕਿ ਆਪਾਂ ਪੂਰੇ ਪੰਜਾਬ ਲਈ ਇਹ ਪ੍ਰਾਰਥਨਾ ਕਰਦੇ ਹਾਂ, ਉਸ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਪਿਆਰ ਭਰੀ। ਤੇ ਅੱਜ ਦੀ ਸਾਡੀ ਸਵੇਰ ਹੋ ਚੁੱਕੀ ਹੈ, ਬਾਬੇ ਨਾਨਕ ਨੇ ਚੰਗੀ ਵਧੀਆ। ਹਾਂ ਵੇਖੋ, ਮੂੰਹ 'ਚ ਪਾ ਰੱਖਿਆ ਕਾਗਜ਼ ਤੇ ਤਾਂ ਵੀ। ਤੇ ਇਹਦੀ ਸਤਿ ਸ੍ਰੀ ਅਕਾਲ ਬਾਈ ਤੁਸੀਂ ਕਬੂਲ ਕਰਿਓ, ਸਾਡੀ ਕਰਿਓ ਤੇ ਚਾਹੇ ਨਾ ਕਰਿਓ।
ਹਾਂ, ਮੇਰਾ ਬੇਟਾ ਬਹੁਤ
ਤੇ ਸਾਡਾ ਸਟੈਂਡ ਵੀ ਹਿੱਲੀ ਜਾਂਦਾ ਥੋੜ੍ਹਾ ਥੋੜ੍ਹਾ। ਤੇ ਬਾਈ ਜੀ, ਅੱਜ ਦੇ ਦੀ ਵੀਡਿਓ ਸਾਡੀ ਪੂਰੀ ਤੁਸੀਂ ਜ਼ਰੂਰ ਵੇਖਿਓ ਜੀ, ਕਿਉਂਕਿ ਆਪਾਂ ਪੰਜਾਬ ਬਾਰੇ ਕੋਈ ਗੱਲਾਂ ਬਾਤਾਂ ਕਰਾਂਗੇ ਤੇ ਨਾਲੇ ਕੋਈ ਆਪਾਂ ਤੁਹਾਡੇ ਨਾਲ ਆਪਦੇ ਗੱਲਾਂ ਸ਼ੇਅਰ ਜ਼ਰੂਰ ਕਰਾਂਗੇ। ਤੇ ਸਾਡੀ ਵੀਡਿਓ ਇਹ ਜ਼ਰੂਰ ਉਹਨਾਂ ਮੰਤਰੀਆਂ ਤੱਕ ਪਹੁੰਚਾਓ, ਸ਼ੇਅਰ ਕਰੋ, ਉਹਨਾਂ ਲੀਡਰਾਂ ਤੱਕ ਪਹੁੰਚਾਓ ਜਿਹੜੇ ਵੱਡੇ ਵੱਡੇ ਵਾਅਦੇ ਕਰਦੇ ਆ, ਬੜੇ ਵੱਡੇ ਵੱਡੀਆਂ ਝੂਠ ਬੋਲਦੇ ਆ ਤੇ ਝੂਠ ਬੋਲ ਕੇ ਜਿੱਤਦੇ ਆ, ਜਿੱਤ ਕੇ ਉਸ ਤੋਂ ਬਾਅਦ ਮੂੰਹ ਵੀ ਨਹੀਂ ਵਿਖਾਉਂਦੇ। ਉਹਨਾਂ ਲੋਕਾਂ ਤਾਈਂ ਪਹੁੰਚਾ ਦਿਆ ਜੇ। ਤੇ ਪਹਿਲੀ ਤਾਂ ਗੱਲ ਅਸੀਂ ਮੋਦੀ ਸਾਹਿਬ ਨੂੰ ਇਹ ਰਿਕੁਐਸਟ ਕਰਦੇ ਹਾਂ ਕਿ ਪੰਜਾਬ ਦਾ ਅੱਜ ਹਾਲ ਆ ਹੈ ਤੇ ਤੂੰ ਕੋਈ ਗੱਲ ਹੀ ਨਹੀਂ ਕਰੀ ਪੰਜਾਬ ਦੇ ਬਾਰੇ। ਜੇ ਇਹ ਯੂਪੀ ਤੇ ਬਿਹਾਰ, ਜ਼ਿਆਦਾ ਗੱਲ ਤਾਂ ਯੂਪੀ ਸਟੇਟ ਬਹੁਤ ਵੱਡੀ ਹੈ, ਜੇ ਯੂਪੀ 'ਤੇ ਇਹ ਚੀਜ਼ ਹੋ ਜਾਂਦੀ ਨਾ, ਆਪਾਂ ਤਾਂ ਕਹਿੰਦੇ ਹਾਂ ਪਰਮਾਤਮਾ ਕਿਸੇ 'ਤੇ ਇਹੋ ਜਿਹਾ ਸੰਕਟ ਨਾ ਲਿਆਵੇ, ਕਿਉਂਕਿ ਸਾਰਾ ਦੇਸ਼ ਹੀ ਆਪਣਾ ਇੱਕ ਹੀ ਹੈਗਾ, ਆਪਾਂ ਤਾਂ ਇੱਕ ਹੀ ਸਮਝਦੇ ਹਾਂ। ਤੇ ਜੇ ਯੂਪੀ 'ਤੇ ਆ ਜਾਵੇ ਸੰਕਟ, ਜਾਂ ਬਿਹਾਰ 'ਤੇ ਆ ਜਾਂਦਾ, ਜਾਂ ਗੁਜਰਾਤ 'ਚ ਆ ਜਾਂਦਾ, ਜਾਂ ਕਿਸੇ ਹੋਰ ਸਟੇਟਾਂ 'ਚ ਆ ਜਾਂਦਾ, ਤਾਂ ਮੋਦੀ ਸੈਂਟਰ ਸਰਕਾਰ ਪੂਰਾ ਜ਼ੋਰ ਲਾ ਲੈਂਦੀ ਆਪਦਾ, ਸਾਰਾ ਕੁਛ ਭੇਜ ਦਿੰਦੀ ਉੱਥੇ। ਅੱਜ ਅੱਜ ਕਿੱਥੇ ਮੋਦੀ ਸਰਕਾਰ, ਅੱਜ ਕਿੱਥੇ ਬੋ ਬੋਲਦੀ ਨਹੀਂ ਕਿ ਉਹਨਾਂ ਦਾ ਪੰਜਾਬ 'ਚ ਕੋਈ ਹੱਕ ਨਹੀਂ ਗਾ, ਕਿ ਪੰਜਾਬ 'ਚ, ਪੰਜਾਬ ਇੰਡੀਆ ਦਾ ਇੱਕ ਹਿੱਸਾ ਨਹੀਂ ਹੈ, ਸਟੇਟ ਨਹੀਂ ਹੈ, ਕਿ ਉਹਨਾਂ ਨੂੰ ਇਹ ਨਹੀਂ ਚਾਹੀਦਾ ਕਿ ਅੱਜ ਉੱਥੇ ਜਾ ਕੇ ਹੈਲਪ ਕਰੇ ਤੇ ਅੱਜ ਉਹਨਾਂ ਦੀ ਵੀ ਜਾ ਕੇ ਖਬਰ ਲਵੇ ਪੰਜਾਬੀਆਂ ਦੀ। ਸਾਨੂੰ ਤਾਂ ਇਹ ਕੰਮ ਸਰਕਾਰਾਂ ਦੇ ਹੀ ਲੱਗਦੇ ਆ ਕਿ ਪਿੱਛੋਂ ਜਿਹੜਾ ਪਾਣੀ ਛੱਡ ਰੱਖਿਆ ਇਹਨਾਂ ਨੇ, ਸਰਕਾਰਾਂ ਨੇ ਕੰਮ ਕੀਤਾ ਹੋਇਆ ਕਿ ਪੰਜਾਬ ਪੂਰਾ ਡੁੱਬੇ ਲੁੜ੍ਹ ਜਾਵੇ ਤਾਂ ਚੰਗਾ ਹੀ ਹੈ, ਤੇ ਆਪੇ ਮਰ ਖੱਪ ਕੇ ਜਿਹੜੀਆਂ ਜ਼ਮੀਨਾਂ ਛੱਡ ਦੇਣਗੇ ਤੇ ਅਸੀਂ ਆਪਦੇ ਕਬਜ਼ੇ ਕਰ ਲਾਂਗੇ। ਤੇ ਇਹਨਾਂ ਦਾ ਤਾਂ ਮੇਨ ਮਕਸਦ ਹੀ ਆਹ ਹੀ ਚੱਲ ਰਿਹਾ।
ਕੰਮ ਨੇ ਵੀਰ ਜੀ, ਬਸ ਜਿਵੇਂ ਵੀ ਕੋਈ ਕਰੀ ਜਾਂਦਾ ਤੇ ਜਿੰਨਾ ਚਿਰ ਕਹਿੰਦੇ ਨੇ ਬਾਬਾ ਨਾਨਕ ਸਾਥ ਨਹੀਂ ਛੱਡਦਾ ਨਾ, ਤਾਂ ਓਨਾ ਚਿਰ ਪੰਜਾਬੀ ਹਾਰਨ ਵਾਲੇ ਤਾਂ ਨਹੀਂ ਹੈ। ਬੈਠੇ ਆ ਵਿਚਾਰੇ, ਡਟ ਕੇ ਬੈਠੇ ਆ, ਕਿਵੇਂ ਰੁੜ ਗਿਆ ਤਾਂ ਫਿਰ ਕੀ ਹੋ ਗਿਆ ਸਾਰਾ ਕੁਛ।
ਪੰਜਾਬੀ ਨਹੀਂ ਹਾਰਦੇ, ਪਰ ਗੱਲ ਇਹਨਾਂ ਦੀ ਹੈ ਵੀ ਅੱਜ ਕੋਈ ਇਹਨਾਂ ਦੇ ਵਿੱਚੋਂ ਕੋਈ ਨਹੀਂ ਖੜਾ ਹੋਇਆ ਲੀਡਰ ਜਿਹੜੇ ਆ। ਮੈਂ ਤਾਂ ਇਹ ਗੱਲ ਬਈ ਸਾਡਾ ਅਸੀਂ ਇੰਨੀਆਂ ਇੰਨਾ ਕੁਝ ਸਮਝਦੇ ਹਾਂ ਮੋਦੀ ਨੂੰ, ਸੜਕਾਂ 'ਤੇ ਜ਼ੋਰ ਦਿੱਤੀ ਖੜਾ, ਸੜਕਾਂ ਹੀ ਦੱਬੀ ਤੁਰਿਆ ਹੁੰਦਾ। ਸੜਕਾਂ ਕੀ ਇੱਥੇ ਆਪਾਂ ਕਰਨਾ ਇੰਨੀਆਂ, ਚੱਲ ਠੀਕ ਹੈ ਚਾਹੀਦੀਆਂ ਸੜਕਾਂ, ਪਰ ਜਿੱਥੇ ਜੀ ਹੁਣ ਅੱਜ ਪੰਜਾਬ ਦੇ ਬਾਰੇ ਵੀ ਤਾਂ ਕੁਛ ਆ ਜਾ ਅੱਗੇ, ਪੰਜਾਬ 'ਚ ਤਾਂ ਬੋਲ ਕੁਛ।
ਕਹਿੰਦੇ ਨੇ ਦੋ ਹਜ਼ਾਰ ਤੇਈ ਵਿੱਚ ਵੀ ਇਦਾਂ ਦਾ ਹੀ ਹੋਇਆ ਸੀ, ਤਾਂ ਫਿਰ ਵੀ ਮੰਨ ਲਓ ਉਦੋਂ ਤਾਂ ਕੰਟਰੋਲ ਕੀਤਾ ਜਾ ਸਕਦਾ ਸੀ, ਸਰਕਾਰ ਨੂੰ ਪੂਰਾ ਧਿਆਨ ਉਧਰ ਦਿੱਤਾ ਜਾਂਦਾ ਜਾਣਾ ਚਾਹੀਦਾ ਸੀ ਵੀ ਇੱਥੋਂ ਪਾਣੀ ਰੁੜਦਾ ਜਾਂ ਇੱਧਰੋਂ ਆ ਕੇ ਬਰਬਾਦੀ ਹੁੰਦੀ ਹੈ, ਇਹਨੂੰ ਕਿਵੇਂ ਨਾ ਕਿਵੇਂ ਕੰਟਰੋਲ ਕਰੀਏ, ਕਿਉਂਕਿ ਬਹੁਤ ਵੱਡੀਆਂ ਵੱਡੀਆਂ ਉਹਨਾਂ ਕੋਲ ਸੁਵਿਧਾਵਾਂ ਨੇ, ਮਸ਼ੀਨਾਂ ਨੇ, ਹਰ ਚੀਜ਼ਾਂ ਨੇ ਕਰਨ ਵਾਸਤੇ, ਕਰਨ ਚਾਹਣ ਤਾਂ ਬਹੁਤ ਕੁਝ ਕਰ ਸਕਦੇ ਆ, ਤੇ ਪਰ ਕਹਿੰਦੇ ਕਰਨਾ ਨਹੀਂ, ਜਿਵੇਂ ਐ ਚੱਲੀ ਜਾਂਦਾ ਵਧੀਆ ਛੱਡ ਦਿੰਦੇ ਆ ਹੋਰ ਮੋਗੇ ਜਾਂ।
ਮੋਦੀ ਸਾਹਿਬ ਇਹ ਤੁਸੀਂ ਰਿਕੁਐਸਟ ਹੈ ਸਾਡੀ, ਪੰਜਾਬ ਤੁਹਾਡਾ ਹੀ ਹੈ। ਜਦੋਂ ਕਿਸੇ ਥਾਂ 'ਤੇ ਜ਼ਰੂਰਤ ਪੈਂਦੀ ਹੈ ਤਾਂ ਪੰਜਾਬ ਅੱਗੇ ਜਾ ਕੇ ਖੜ੍ਹਾ ਹੁੰਦਾ, ਅਤੇ ਅੱਜ ਤੁਸੀਂ ਪੰਜਾਬ ਦੇ ਨਾਲ ਖੜ੍ਹੇ ਖੜ੍ਹ ਜਾਓਗੇ ਤਾਂ ਤੁਹਾਡਾ ਅੱਜ ਬੱਲੇ ਬੱਲੇ ਹੋ ਜਾਣੀ ਹੈ। ਅਤੇ ਮੋਦੀ ਜੀ, ਤੁਹਾਡੇ ਅੱਗੇ ਤਾਂ ਰਿਕੁਐਸਟ ਕਰ ਰਹੇ ਹਾਂ ਅਸੀਂ, ਅਤੇ ਜਾਓ ਸਾਡੇ ਪੰਜਾਬ ਨੂੰ ਅੱਜ ਤੁਸੀਂ ਤੁਹਾਡੀ ਲੋੜ ਹੈ। ਸੈਂਟਰ ਸਰਕਾਰ ਨੇ ਤਾਂ ਪੂਰੀ ਜ਼ੋਰ ਲਾ ਦਿੰਦੀ ਹੈ, ਹਰ ਕਿਸੇ ਸਟੇਟਾਂ 'ਚ ਬਾੜ੍ਹ ਆ ਜਾਵੇ, ਭੂਕੰਪ ਆ ਜਾਵੇ ਜਾਂ ਕੋਈ ਹੋਰ ਹੋ ਜਾਵੇ ਤਾਂ ਬੜਾ ਕੁਛ ਵੰਡ ਦਿੰਦੀ ਹੈ। ਯੂਪੀ ਸਰਕਾਰ, ਜੋਗੀ ਸ ਜਿਹੜਾ ਹੈਗਾ ਆਪਣਾ ਉੱਤੇ ਜੋਗੀ ਜੀ, ਉਹ ਬੜਾ ਕੁਛ ਵੰਡਦਾ। ਕੋਈ ਕਿਸੇ ਤਾਂ ਕੋਈ ਡੈਥ ਹੋ ਜਾਵੇ ਪੀੜਤ ਦੀ ਜਾਂ ਕੁਛ ਹੋ ਜਾਵੇ ਤਾਂ ਕਰੋੜਾਂ ਰੁਪਈਏ ਉਹ ਘਰਾਂ 'ਚ ਦਿੰਦੇ ਆ। ਅਤੇ ਅੱਜ ਇਹ ਇਹ ਰਲ ਕੇ ਕੋਈ ਇਹਨਾਂ ਦੀ ਕੋਈ ਮੀਟਿੰਗ ਨਹੀਂ ਹੋਈ ਕਿ ਅੱਜ ਨਹੀਂ ਚਾਹੁੰਦੇ ਕਿ ਪੰਜਾਬ ਨੂੰ ਅਸੀਂ ਕੁਛ ਦੇ ਦਈਏ? ਕੀ ਇਕੱਲੇ ਯੂਪੀ ਨੇ ਤੁਹਾਨੂੰ ਵੋਟਾਂ ਪਾਈਆਂ ਅਤੇ ਪ ਦੇਸ਼ ਦਾ ਪ੍ਰਧਾਨ ਮੰਤਰੀ ਬਣਾ ਲਿਆ? ਸਾਡਾ ਕੋਈ ਯੋਗਦਾਨ ਨਹੀਂ? ਸਾਡਾ ਵੀ ਤਾਂ ਯੋਗਦਾਨ ਆ, ਤੁਹਾਡੇ ਵੋਟਾਂ ਪਾਈਆਂ, ਪੰਜਾਬ 'ਚ ਵੀ ਤੁਹਾਨੂੰ ਵੋਟਾਂ ਮਿਲੀਆਂ। ਅਤੇ ਅੱਜ ਸੈਂਟਰ ਸਰਕਾਰ ਜੇ ਹਿੰਮਤ ਕਰੇ ਤਾਂ ਸਾਰਾ ਕੁਛ ਪੰਜਾਬ ਬੜਾ ਜਲਦੀ ਉੱਪਰ ਆ ਸਕਦਾ। ਸਾਡੇ ਪੰਜਾਬੀ ਵੈਸੇ ਹਾਰਨ ਵਾਲੇ ਤਾਂ ਨਹੀਂ ਹੈਗੇ ਆ, ਨਾ ਹੀ ਕਦੇ ਉਹ ਹਾਰੇ ਆ। ਇਹੋ ਜਿਹੇ ਕੰਮਾਂ ਵਿੱਚ ਤੁਸੀਂ ਹਰ ਜਗ੍ਹਾ 'ਤੇ ਕਰਦੇ ਹੋ, ਤੁਹਾਡਾ ਹਰ ਭਾਸ਼ਣ ਆ ਜਾਂਦਾ, ਮਿੰਟ ਹੀ ਲਾਉਂਦੇ ਹੋ ਤੁਸੀਂ ਬਾਹਰ ਦੂਜੇ ਸਟੇਟਾਂ 'ਚ ਤਾਂ ਜਾ ਕੇ ਮਿੰਟਾਂ 'ਚ ਉੱਥੇ ਪਹੁੰਚ ਜਾਂਦੇ ਹੋ। ਅਤੇ ਪੰਜਾਬ ਇੱਕ ਤੁਹਾਡਾ ਕੋਈ ਸਟੇਟ ਨਹੀਂ ਇਸ ਇੰਡੀਆ ਦਾ, ਕਿ ਇਸ ਬਾਰੇ ਤੁਸੀਂ ਕੁਛ ਨਹੀਂ ਬੋਲੋਗੇ? ਬਹੁਤ ਸਾਰੇ ਲੋਕ ਸਾਨੂੰ ਅੱਜ ਕੁਛ ਕਹਿਣਗੇ ਕਿ ਅਸੀਂ ਇੱਕ ਛੋਟੇ ਜਿਹੇ ਇਨਸਾਨ ਜ਼ਰੂਰ ਹੈਗੇ ਹਾਂ, ਪਰ ਅਸੀਂ ਇਹ ਚਾਹੁੰਦੇ ਹਾਂ ਕਿ ਸਾਡੀਆਂ ਵੀ ਗੱਲਾਂ ਉੱਥੋਂ ਤੱਕ ਪਹੁੰਚਣ। ਅਸੀਂ ਇੱਥੇ ਬੈਠ ਕੇ ਕਲਪੀ ਜਾਂਦੇ ਹਾਂ ਅਤੇ ਤੁਹਾਨੂੰ ਕੋਈ ਹੈ ਹੀ ਨਹੀਂ ਗੀ, ਸਾਡੇ ਪੰਜਾਬ ਦੀ ਫਿਕਰ ਹੀ ਹੈ ਨਹੀਂ। ਜਦੋਂ ਕੋ ਤੁਹਾਨੂੰ ਲੋੜ ਪੈਂਦੀ ਹੈ, ਜਿੱਥੇ ਮੁਸ਼ਕਲ ਆਉਂਦੀ ਹੈ, ਤਾਂ ਤੁਸੀਂ ਫਿਰ ਉਦੋਂ ਪੰਜਾਬ ਨੂੰ ਯਾਦ ਕਰਦੇ ਹੋ। ਅੱਜ ਸਾਡਾ ਤਾਂ ਪੰਜਾਬ ਉਹ ਧਰਤੀ ਹੈ ਜਿੱਥੇ ਇੰਨੇ ਮੁਸੀਬਤਾਂ ਝੱਲ ਕੇ ਵੀ ਅੱਗੇ ਆਉਂਦੇ ਆ, ਅਤੇ ਤੁਸੀਂ ਅੱਜ ਸਾਡੇ ਜੇ ਹੈਲਪ ਨਹੀਂ ਕਰੋਗੇ ਤਾਂ ਕੱਲ੍ਹ ਨੂੰ ਉਹ ਇੱਕ ਗੱਲ ਆ ਗਈ ਸੀ ਕੱਲ੍ਹ, ਕੋਈ ਭਾਈ ਸਾਹਿਬ ਕਹਿ ਰਿਹਾ ਸੀਗਾ ਵੀ ਮਤਰੇਈ ਮਾਂ ਵਾਲਾ ਤੁਸੀਂ ਸਲੂਕ ਕਰ ਰਹੇ ਹੋ, ਅਤੇ ਮਤਰੇਈ ਮਾਂ ਵਾਲਾ ਸਲੂਕ ਨਾ ਕਰੋ ਤਾਂ ਵਧੀਆ ਹੀ ਹੈ।
ਤੇ ਇਸ ਪਾਣੀ ਵਿੱਚ ਨਾ ਹੁਣ ਦਿਨੋਂ ਦਿਨ ਬਿਮਾਰੀਆਂ ਵੱਧ ਰਹੀਆਂ ਨੇ, ਕਿਉਂਕਿ ਕਾਫੀ ਵੀਡੀਓ ਵੇਖ ਰਹੇ, ਖਾਰਿਸ਼ ਨਹੀਂ ਹੁੰਦੀ ਜਿਹੜੀ, ਮੰਨ ਲਓ ਪਸ਼ੂ ਮਰੇ ਨੇ, ਜਾਨਵਰ ਮਰੇ ਨੇ, ਉਸ ਪਾਣੀ ਵਿੱਚ ਆਪਾਂ ਜਾਵਾਂਗੇ ਵਾਰ-ਵਾਰ, ਉਹਦੇ ਕਰਕੇ ਬਿਮਾਰੀਆਂ ਬਹੁਤ ਜ਼ਿਆਦਾ ਵੱਧ ਰਹੀਆਂ। ਉੱਥੇ ਦਵਾਈਆਂ ਦੀ, ਹਰ ਚੀਜ਼ਾਂ ਦੀ ਲੋੜ ਪੈਣੀ ਹੈ। ਤੇ ਅੱਜ ਇੱਕ ਵੀਡੀਓ ਆਈ ਸੀ, ਦੋ ਮਹੀਨੇ ਦਾ ਛੋਟਾ ਜਿਹਾ ਬੱਚਾ, ਦੋ ਮਹੀਨੇ ਦਾ ਬੱਚਾ, ਤੇ ਉਹਨਾਂ ਦੇ ਪੂਰੇ ਪਰਿਵਾਰ ਨੂੰ ਖਾਰਿਸ਼ ਹੋ ਗਈ ਹੈ, ਪੂਰੇ ਪਰਿਵਾਰ ਨੂੰ ਕਹਿੰਦੇ ਪਾਣੀ ਨਾਲ। ਘਰ ਤਾਂ ਪੂਰਾ ਢਹਿ ਗਿਆ, ਪੂਰੇ ਕਾਗਜ਼ ਦੇ ਤਪ ਆਪਣੇ ਤੱਪੜੀਆਂ ਬਣਾ ਕੇ ਬੈਠੇ ਨੇ ਵਿਚਾਰੇ। ਤੇ ਉੱਥੇ ਆਪਣੇ ਵੀਰ ਇੱਕ ਪਹੁੰਚੇ ਨੇ, ਉਹਨਾਂ ਨੇ ਜਾ ਕੇ ਉਹਨਾਂ ਨੂੰ ਦੁੱਧ ਦਿੱਤਾ। ਕਹਿੰਦਾ ਛੋਟਾ ਜਿਹਾ ਬੱਚਾ ਹੈ, ਜੇ ਮਾਂ ਹੀ ਦੁੱਧ ਰੋਟੀ ਪਾਣੀ ਨਹੀਂ ਖਾਊਗੀ ਤਾਂ ਬੱਚਾ ਤਾਂ ਪਹਿਲਾਂ ਹੀ ਵਿਚਾਰਾ ਕੀ ਖਾਊਗਾ, ਮਰ ਗਿਆ ਤਾਂ ਬੱਚਾ ਛੋਟਾ ਜਿਹਾ। ਤੇ ਬਹੁਤ ਬੁਰੇ ਹਾਲਾਤ ਨੇ ਇਸ ਕਰਕੇ ਹੁਣ ਬਿਮਾਰੀਆਂ ਵਧਣਗੀਆਂ, ਹੋਰ ਕੁਛ ਨਹੀਂ, ਬਿਮਾਰੀਆਂ ਵਧਣਗੀਆਂ, ਕਿਉਂਕਿ ਪਸ਼ੂ ਪਏ ਨੇ ਜਿੱਥੇ ਦੱਬ ਗਏ ਥੱਲੇ ਮੁਸ਼ਕਾਂ ਨਾਲ ਮਾਰੇ, ਤੇ ਬਹੁਤ ਬੁਰੇ ਹਾਲਾਤ ਹੋਣੇ ਨੇ ਪੰਜਾਬ ਦੇ ਜੀ। ਤੇ ਇਸ ਤੋਂ ਬਚਾਇਆ ਜਾਵੇ ਜਿੰਨਾ ਹੋ ਸਕੇ, ਇਲਾਜ ਵੀ ਹੋਵੇਗਾ ਕਿਉਂਕਿ ਦਵਾਈਆਂ ਬਹੁਤ ਚੱਲਣਗੀਆਂ।
ਜੇ ਭੁੱਖੇ ਵੀ ਰਹਿ ਗਏ ਦੋ ਦਿਨ ਤਾਂ ਦਿਨ ਕੱਟ ਲੈਣਗੇ, ਪਰ ਜਦੋਂ ਪਾਣੀ ਸੁੱਕਣਾ, ਪਾਣੀ ਖਤਮ ਹੋਣਾ, ਬਿਮਾਰੀਆਂ ਲੱਗਣਗੀਆਂ, ਉਹਨਾਂ ਦੇ ਘਰ ਖੜ੍ਹੇ ਕਰਨੇ ਆ, ਬਰੇਤੀਆਂ ਚੜ੍ਹ ਗਈਆਂ, ਫਸਲਾਂ ਜਿੱਥੇ ਮਾਰੀਆਂ ਗਈਆਂ, ਉਹਨਾਂ ਨੂੰ ਲੋੜ ਤਾਂ ਬਾਅਦ 'ਚ ਪੈਣੀ ਆ ਨਾ। ਅਤੇ ਮੋਦੀ ਜੀ ਦੇ ਸਰਕਾਰ ਅੱਗੇ ਸਾਡੀ ਤਾਂ ਇਹ ਬੇਨਤੀ ਹੈ ਵੀ ਜਾ ਕੇ ਸਾਡੇ ਪੰਜਾਬ ਨੂੰ ਵੀ ਸੰਭਾਲ ਲਓ ਬਾਈ, ਤੁਹਾਡੀ ਵਾਹ ਵਾਹੀ ਹੋ ਜਾਊਗੀ। ਤੁਸੀਂ ਅੱਜ ਪ ਪੰਜਾਬ ਨੂੰ ਜਾ ਕੇ ਸੰਭਾਲੋਗੇ ਤਾਂ ਤੁਹਾਨੂੰ ਸਾਰੇ ਦੇਸ਼ ਦੇਸ਼ਾਂ ਵਿਦੇਸ਼ਾਂ ਵਿੱਚ ਤੁਹਾਨੂੰ ਸਲਾਹਿਆ ਜਾਣਾ। ਤੁਸੀਂ ਅਫਗਾਨਿਸਤਾਨ ਦੇ ਤਾਂ ਜਾ ਕੇ ਟਵੀਟ ਕਰਤਾ ਨਾ, ਅਤੇ ਇੱਕ ਪੰਜਾਬ ਲਈ ਤਾਂ ਇੱਕ ਟਵੀਟ ਕਰ ਲਓ। ਮੋਦੀ ਨੂੰ ਬਣਾਉਣ ਵਾਲਾ ਕੌਣ ਆ?
ਮੋਦੀ ਨੂੰ ਬਣਾਉਣ ਵਾਲੇ ਸਾਡੇ ਵਰਗੇ ਹੀ ਆ। ਅਸੀਂ ਇਹ ਸੋਚਦੇ ਸੀਗੇ ਸਾਡਾ ਮੋਦੀ ਇੱਕ ਬਹੁਤ ਹੀ ਵਧੀਆ ਇਨਸਾਨ ਹੈਗਾ, ਸਾਡੇ ਲਈ ਕੁਛ ਕਰੂਗਾ, ਪਰ ਅਸੀਂ ਤਾਂ ਅੱਜ ਆਪਦੇ ਲਈ ਤਾਂ ਅੱਜ ਮੰਗ ਹੀ ਕੁਛ ਨਹੀਂ ਰਹੇ, ਨਾ ਕਦੀ ਮੰਗਿਆ, ਨਾ ਮੋਦੀ ਤੱਕ ਅੱਜ ਤੱਕ ਕੋਈ ਗੱਲ ਵੀ ਕਰੀ। ਲੇਕਿਨ ਅੱਜ ਪੰਜਾਬ ਲਈ ਤਾਂ ਖੜ੍ਹਾ ਹੋ ਜਾਵੇ। ਅਸੀਂ ਤਾਂ ਜਿਹੜਾ ਦਿਨ ਹੈ ਜਿਹੜੇ ਕੱਟ ਰਹੇ ਆ, ਪਰ ਅਸੀਂ ਤਾਂ ਆਪਦੀ ਹਿੰਮਤ ਨਹੀਂ ਹਾਰਦੇ। ਆਪਦੇ ਬੱਚੇ ਨੂੰ ਪੜ੍ਹਾ ਲਿਖਾ ਕੇ ਇਸ ਦੇਸ਼ ਦਾ ਭਵਿੱਖ ਬਣਵਾਉਣ ਦੀ ਖਾਤਰ ਆਪਦੇ ਬੱਚੇ ਨੂੰ ਪੜ੍ਹਾ ਕੇ ਰੱਬ ਸੁੱਖ ਰੱਖੇ ਅੱਗੇ। ਗਰੀਬਾਂ ਦੇ ਜੇ ਬੱਚੇ ਜਦੋਂ ਲੀਡਰ ਬਣਨਗੇ ਨਾ, ਉਦੋਂ ਇਹ ਦੇਸ਼ ਦਾ ਤਰੱਕੀ ਹੋਣੀ ਹੈ। ਤੁਸੀਂ ਇਹ ਯਾਦ ਰੱਖਿਓ ਜੇ ਮੇਰੀ ਗੱਲ। ਜਦੋਂ ਗਰੀਬਾਂ ਦੇ ਬੱਚੇ ਅੱਗੇ ਆਉਣਗੇ, ਗਰੀਬਾਂ ਦੇ ਬੱਚੇ ਸੀ ਐਮ ਬਣਨਗੇ, ਐਮ ਐਲ ਏ ਬਣਨਗੇ, ਦੇਸ਼ ਦੀ ਤਰੱਕੀ ਉਸ ਦਿਨ ਹੋਣੀ ਹੈ। ਆ ਮੋਦੀ ਵਰਗਿਆਂ ਨੇ ਕੁਛ ਨਹੀਂ ਕਰਨਾ। ਅੱਜ ਬਣ ਕੇ ਤੇ ਵੱਡੇ ਵੱਡੇ ਅਡਾਨੀਆਂ ਦੇ, ਅੰਬਾਨੀਆਂ ਦੇ ਬਣ ਗਿਆ। ਅੰਬਾਨੀਆਂ ਵਾਸਤੇ ਤੁਹਾਨੂੰ ਵੋਟਾਂ ਥੋੜ੍ਹੀ ਪਾਈਆਂ ਸੀ ਕਿ ਤੁਸੀਂ ਜਾ ਕੇ ਜਦੋਂ ਵੀ ਕੋਈ ਗੱਲ ਹੋਵੇ ਤਾਂ ਤੁਸੀਂ ਅੰਬਾਨੀਆਂ ਦੀ ਗੱਲ, ਉਦੋਂ ਤੋਂ ਤੁਹਾਨੂੰ ਪਤਾ ਵੀ ਪੈਸਾ ਉਦੋਂ ਫੰਡ ਮਿਲਣਾ ਸਾਨੂੰ। ਠੀਕ ਹੈ ਜੀ, ਸਤਿ ਸ੍ਰੀ ਅਕਾਲ। ਜੇ ਗਲਤੀ ਹੋਵੇ ਤਾਂ ਮਾਫ ਕਰਨਾ।